ਬਾਅਦ ਦੇ ਵਿੱਚ ਤਾਂ ਕੈਮਰੇ ਚੱਕ ਕੇ ਫਿਰਨ ਦਾ ਕੋਈ ਫਾਇਦਾ ਨਹੀਂ।
ਅ, ਸਰਪੰਚ ਸਾਹਿਬ, ਜੋ ਅੱਜ ਤੁਸੀਂ ਸਾਡੀ PT News Punjab ਦੀ ਟੀਮ ਨੂੰ ਬੁਲਾਇਆ, ਪਿੰਡ ਇਸ਼ਨਪੁਰ ਦੇ ਵਿੱਚ ਮੀਂਹ ਦੇ ਦੌਰਾਨ ਕੀ ਕੀ ਸਮੱਸਿਆ ਆਈਆਂ ਨੇ?
ਜੀ ਫਤਿਹ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਕਹਿਣ ਤੇ।
ਅਸੀਂ ਧੰਨਵਾਦੀ ਹਾਂ PT News Punjab ਦੇ, ਜਿਨ੍ਹਾਂ ਨੇ ਸਾਡੇ ਨਿੱਕੇ ਜਿਹੇ ਸੱਦੇ ਤੇ ਪਿੰਡ ਈਸਨਪੁਰ ਵਿੱਚ ਪਹੁੰਚ ਕੇ ਮੀਂਹ ਦੀ ਮਾਰ ਹੇਠ ਆਏ ਘਰਾਂ ਨੂੰ ਉਹਨਾਂ ਦੀ ਜਾਣਕਾਰੀ ਲਈ, ਉਹਨਾਂ ਬਾਰੇ ਮਕਾਨ ਮਾਲਕਾਂ ਤੋਂ ਪੁੱਛਿਆ, ਸਵਾਲ ਜਵਾਬ ਕੀਤੇ ਤੇ ਉਹਨਾਂ ਦੇ ਹਾਲਾਤ ਵੀਡੀਓਗ੍ਰਾਫੀ ਰਾਹੀਂ ਸੰਗਤ ਦੇ ਰੂਬਰੂ ਕੀਤੇ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ ਤੇ ਸਮਾਜ ਸੇਵੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਰਕਾਰ ਤੋਂ ਮੰਗ ਕਰਦੇ ਹਾਂ ਜੀ, ਸਰਕਾਰ ਇਹਨਾਂ ਦੀ ਮਾਲੀ ਮਦਦ ਕਰੇ, ਕਿਉਂਕਿ ਹਾਲਾਤ ਬਹੁਤ ਨਾਜ਼ੁਕ ਨੇ। ਕੱਲ੍ਹ ਨੂੰ ਕੋਈ ਮਕਾਨ ਡਿੱਗਦਾ ਜਾਂ ਜਾਨੀ ਮਾਲੀ ਨੁਕਸਾਨ ਹੁੰਦਾ, ਉਹ ਤੋਂ ਪਹਿਲਾਂ ਉਹਨਾਂ ਦੇ ਸਾਰ ਲਈ ਜਾਵੇ, ਕਿਉਂਕਿ ਬਾਅਦ ਦੇ ਵਿੱਚ ਤਾਂ ਕੈਮਰੇ ਚੱਕ ਕੇ ਫਿਰਨ ਦਾ ਕੋਈ ਫਾਇਦਾ ਨਹੀਂ। ਇਸੇ ਕਰਕੇ ਅਸੀਂ ਪਹਿਲਾਂ ਹੀ ਇਹ ਕੰਮ ਉਲੀਕਿਆ ਕਿ ਪਹਿਲਾਂ ਹੀ ਸਾਰੀ ਜਾਣਕਾਰੀ ਲਈ ਜਾਵੇ, ਕਿਹੜੇ ਕਿਹੜੇ ਘਰਾਂ ਦੇ ਵਿੱਚ ਕੀ ਕੀ ਹਾਲਾਤ ਨੇ, ਉਹਨਾਂ ਤੋਂ ਜਾਣੂ ਕਰਾਇਆ ਜਾਵੇ। ਤੇ ਹੁਣ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਤੇ ਸਾਡੇ ਹਲਕੇ ਦੇ ਐਮਐਲਏ ਸਰਦਾਰ ਤਰਨਪ੍ਰੀਤ ਸਿੰਘ ਜੀ ਸੋਢ ਮੰਤਰੀ ਪੰਜਾਬ, ਤੇ ਇਹਨਾਂ ਕੋਲੋਂ ਮੰਗ ਕਰਦੇ ਹਾਂ ਵੀ ਜ਼ਰੂਰ ਵੱਡੇ ਅਫਸਰਾਂ ਦੀ ਡਿਊਟੀ ਲਾ ਕੇ ਸਾਡੇ ਪਿੰਡ ਦੇ ਵਿੱਚ ਇਕੱਲੇ ਇਕੱਲੇ ਘਰ ਦਾ ਸਰਵੇ ਕੀਤਾ ਜਾਵੇ ਤੇ ਉਹਨਾਂ ਨੂੰ ਮਾਲੀ ਮਦਦ ਪਹੁੰਚਾਈ ਜਾਵੇ।
ਤੇ ਪਿੰਡ ਇਸ਼ਨਪੁਰ ਦੇ ਵਿੱਚ ਮੌਜੂਦ ਆ ਜੀ ਤੇ ਤੁਹਾਡੇ ਨਾਲ ਗੱਲਬਾਤ ਕਰਵਾਉਂਦੇ ਆ ਇਸ ਪਰਿਵਾਰ ਦੀ ਜੋ ਤੁਸੀਂ ਹਾਲਾਤ ਘਰ ਦੇ ਦੇਖਿਆ ਤੇ ਕੀ ਨਾਮ ਆ ਜੀ ਤੁਹਾਡਾ?
ਜੰਗ ਸਿੰਘ ਜੀ।
ਜੰਗ ਸਿੰਘ ਜੀ ਮੀਂਹ ਦੇ ਦੌਰਾਨ ਕੀ ਕੀ ਪਰੇਸ਼ਾਨੀਆਂ ਆਈਆਂ ਤੁਹਾਨੂੰ
ਹਾਂਜੀ ਪਰੇਸ਼ਾਨੀ ਚੋਂਦਾ ਜੀ ਮਕਾਨ ਸਾਰਾ ਹੀ।
ਹੂੰ
ਹਾਂਜੀ ਮਕਾਨ ਸਾਰਾ ਹੀ ਚੋਂਦਾ ਸਮਾਨ ਭਿੱਜਦਾ।
ਤੇ ਕੀ ਕਹਿਣਾ ਚਾਹੁੰਦੇ ਹੋ
ਠੀਕ ਆਉਣਾ ਜ਼ਿਆਦਾ ਦੇਖੋ ਜੀ ਮੁੱਖ ਮਦਦ ਕਰਿਓ ਮਾੜਾ ਮੋਟਾ।
ਹੂੰ ਤੇ ਹੋਰ ਡੰਗਰ ਪਸ਼ੂ ਲਈ ਹੂੰ
ਹੂੰ। ਉਹ ਬਸ ਠੀਕ ਹੈ ਤੁਹਾਨੂੰ ਪਤਾ ਪਸ਼ੂ ਠੀਕ ਨੇ ਹਾਲੇ। ਹਾਂ ਪਸ਼ੂ ਠੀਕ ਨੇ ਬਾਕੀ ਮਕਾਨ ਚੋਂਦਾ ਸਾਰੇ ਜੀ।
ਕਿੰਨੇ ਦਿਨ ਹੋ ਗਏ
ਇਹ ਦਿਨ ਹੋ ਗਏ ਪੰਦਰਾਂ ਜਨ ਨੂੰ।
15 ਦਿਨ ਹੋ ਗਏ ਠੀਕ
ਹਾਂਜੀ ਤਰਪਾਲਾਂ ਪਾਈਆਂ ਉੱਤੇ ਲਿਆ ਕੇ।
ਠੀਕ ਹੈ।
ਹਾਂਜੀ।
ਪਹਿਲਾਂ ਕੋਈ ਹੈਲਪ ਦੇ ਲਈ ਕੋਈ ਗੁਹਾਰ ਲਗਾਈ
ਹਾਂ, ਲਿਖਾਈ ਦੀ ਜੀ ਆਈ ਨਹੀਂ ਕੋਈ।
ਕਿੰਨੇ ਕਿੰਨਾ ਕੁ ਚਿਰ ਹੋ ਗਿਆ
ਚਿਰ ਹੋ ਗਿਆ ਜੀ ਛੇ ਮਹੀਨੇ ਹੋ ਗਏ।
ਉਹ ਤੋਂ ਪਹਿਲਾਂ ਕਦੇ
ਪਹਿਲਾਂ ਵੀ ਲਿਖਾਈ ਦੇ ਦੋ ਵਾਰ ਪਰ ਕੁਛ ਨਹੀਂ ਹੋਇਆ।
ਕਿੰਨੇ ਸਾਲ ਹੋ ਗਏ ਹੋਣਗੇ
ਸਾਲ ਹੋ ਗਏ ਜੀ ਸਾਨੂੰ ਤਾਂ ਸੱਤ ਸੱਤ ਅੱਠ।
7-8 ਸਾਲ ਪਹਿਲਾਂ ਵੀ ਲਿਖਾਈ ਸੀ ਕੀ ਕਿਹਾ ਕੀ ਭਰੋਸਾ ਦਵਾਇਆ ਤੁਹਾਨੂੰ
ਹਾਂ ਜੀ। ਉਹਨਾਂ ਨੇ ਭਰੋਸਾ ਦਵਾਇਆ ਵੀ ਤੁਹਾਨੂੰ ਪੈਸੇ ਦੇਵਾਂਗੇ ਛੱਤ ਬਾਰੇ ਵੀ ਛੱਤ ਬਦਲ ਦਿਓ।
ਹੂੰ ਕੋਈ ਫਿਰ ਮਿਆਨਾ ਜਾਇਜ਼ਾ ਹੋਇਆ ਕੋਈ ਅਧਿਕਾਰੀ ਆਇਆ ਤੁਹਾਡੇ ਕੋਲ?
ਨਾ ਕੋਈ ਨਹੀਂ ਆਇਆ ਜੀ।